ਜਦੋਂ ਲੋਕ ਕੀ ਕਹਿਣਗੇ ਵਾਲੀ ਗੱਲ ਸਾਡੇ ਸਾਰਿਆਂ ਦੇ ਵਿੱਚੋਂ ਨਿਕਲ ਗਈ ਨਾ, ਮੈਨੂੰ ਲੱਗਦਾ ਉਦੋਂ ਹੀ ਅਸੀਂ ਅੱਗੇ ਵੱਧ ਸਕਦੇ ਹਾਂ।
ਸੋਸ਼ਲ ਮੀਡੀਆ ਦੇ ਵਿੱਚ ਪੋਜ਼ਿਟਿਵਿਟੀ ਬਹੁਤ ਹੈ, Negativity ਬਹੁਤ ਹੈ। ਇਹ ਮਤਲਬ ਉਹ ਗੁਲਾਬ ਦੇ ਫੁੱਲ ਵਾਲਾ ਹਿਸਾਬ ਆ ਹਨਾ, ਵੀ ਸਾਡੇ ਤੇ ਹੀ ਹੈ ਵੀ ਅਸੀਂ ਕੰਡਿਆਂ ਨੂੰ ਫੜਨਾ ਹੈ ਕਿ ਗੁਲਾਬ ਦੀ ਮਹਿਕ ਲੈਣੀ ਹੈ, ਇਹ ਸਾਡੇ ਤੇ ਹੀ ਆ।
ਜੇਕਰ ਅਸੀਂ ਬੁਰਾ ਸੋਚੀ ਜਾਵਾਂਗੇ, ਕਈ ਲੋਕ ਹੁੰਦੇ ਆ ਨਾ ਓਵਰਥਿੰਕਰ ਹੁੰਦੇ ਆ, ਉਹਨਾਂ ਨੇ ਬਹੁਤ ਬੁਰਾ ਬੁਰਾ ਸੋਚ ਲੈਣਾ, ਨਹੀਂ ਯਾਰ ਇਦਾਂ ਹੋ ਜਾਣਾ, ਜੇ ਮੈਂ ਇਦਾਂ ਨਾ ਕੀਤਾ ਤਾਂ ਇਦਾਂ ਹੋ ਜਾਣਾ ਆ।
ਜਿੱਦਾਂ ਦਾ ਤੁਸੀਂ ਸੋਚਦੇ ਹੋ ਉਹੋ ਜਿਹੇ ਤੁਸੀਂ ਹੋ ਜਾਂਦੇ ਹੋ। ਕੁਝ ਲੋਕ ਜਿਹੜੇ ਹੁੰਦੇ ਆਪ ਹੀ Negative ਹੁੰਦੇ ਆ, ਉਹ ਪੋਜ਼ਿਟਿਵ ਗੱਲਾਂ ਵਿੱਚ, ਚੰਗੀਆਂ ਗੱਲਾਂ ਵਿੱਚ ਵੀ ਉਹਨਾਂ ਨੇ ਮਾੜਾ ਪੱਖ ਲੱਭ ਹੀ ਲੈਣਾ, ਭਾਵੇਂ ਹੋਵੇ ਤੇ ਭਾਵੇਂ ਨਾ ਹੋਵੇ।
ਅਸੀਂ ਕੋਈ ਵੀ ਕੰਮ ਕਰਨਾ ਨਾ, ਜੇਕਰ ਦੂਜਾ ਬੰਦਾ ਜਿਹੜਾ Negative ਆ ਉਹ ਤੁਹਾਨੂੰ ਕਹੀ ਜਾਊਗਾ ਇਹ ਤਾਂ ਹੋ ਹੀ ਨਹੀਂ ਸਕਦਾ ਜੀ, ਇਹ ਤੁਸੀਂ ਕਰੋਗੇ ਇਦਾਂ ਹੋ ਜਾਣਾ, ਉਹਨੇ 100 ਉਹਦੇ Negative ਪੁਆਇੰਟਸ ਗਿਣਾ ਦੇਣੇ, ਆਹ ਕੰਮ ਇਦਾਂ ਨਹੀਂ ਕਰਨਾ, ਆਹ ਕੰਮ ਇਦਾਂ ਕਰ ਲਓ, ਇਦਾਂ ਕਰ ਲਓ।
ਅਗਰ ਇਹਦਾ ਇੱਕ ਪੇਜ ਕਾਲਾ ਆ ਜਾਂ ਫਟਿਆ ਜਾਂ ਚੰਗਾ ਨਹੀਂ, ਇਹਦਾ ਮਤਲਬ ਇਹ ਤਾਂ ਨਹੀਂ ਪੂਰੀ ਜ਼ਿੰਦਗੀ ਖਰਾਬ ਹੈ। ਹੋ ਸਕਦਾ ਅਗਲਾ ਪੇਜ ਬਹੁਤ ਸੋਹਣਾ, ਚਮਕਦਾਰ, ਸਫੇਦ ਤੇ ਖੁਸ਼ੀਆਂ ਵਾਲਾ ਹੋਵੇ। ਇੱਕ ਪੇਜ ਕਰਕੇ ਸਾਰੀ ਜ਼ਿੰਦਗੀ ਥੋੜੇ ਨਾ ਖਰਾਬ ਕਰ ਲੈਣੀ ਹੈ। ਆਮ ਤੌਰ ਤੇ ਇੱਕ ਗੱਲ ਕਹੀ ਜਾਂਦੀ ਹੈ ਕਿ ਜਦੋਂ ਕਿਸੇ ਚੀਜ਼ ਦਾ, ਕਿਸੇ ਗੱਲ ਦਾ ਆਗਾਜ਼ ਚੰਗਾ ਹੋਵੇ ਤਾਂ ਉਹਦਾ ਅੰਜਾਮ ਆਪਣੇ ਆਪ ਹੀ ਚੰਗਾ ਤੇ ਖੂਬਸੂਰਤ ਹੋ ਜਾਂਦਾ ਹੈ। ਇਸ ਕਰਕੇ ਕਹਿੰਦੇ ਨੇ ਕਿ ਜਦੋਂ ਅਸੀਂ ਸਵੇਰੇ ਉੱਠਦੇ ਹਾਂ ਤਾਂ ਸਕਾਰਾਤਮਕ ਸੋਚ ਦੇ ਨਾਲ ਉੱਠੀਏ, ਚੰਗੀ ਸੋਚ ਦੇ ਨਾਲ ਉੱਠੀਏ ਤਾਂ ਪੂਰਾ ਦਿਨ ਬਹੁਤ ਹੀ ਸੋਹਣਾ ਲੰਘਦਾ ਹੈ। ਤੁਹਾਡਾ ਵੀ ਸਵਾਗਤ ਹੈ ਜੀ Live Punjabi TV ਦੇ ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ, ਤੇ ਮੈਂ ਹਾਂ ਜਸਬੀਰ ਕੌਰ ਜੱਸੀ, ਜੀ ਆਇਆਂ ਨੂੰ। ਤੇ ਮੇਰੀ ਦੋਸਤ ਹੀਨਾ ਮੇਰੇ ਨਾਲ ਹੈ, ਉਹਨਾਂ ਦਾ ਵੀ ਸਵਾਗਤ ਕਰ ਲਈਏ। ਹੀਨਾ ਜੀ, ਜੀ ਆਇਆਂ ਨੂੰ।
ਤੁਹਾਡਾ ਵੀ ਜੀ ਆਇਆਂ ਨੂੰ ਜਸਵੀਰ, ਸਾਡੇ ਦਰਸ਼ਕਾਂ ਦਾ ਵੀ ਜੀ ਆਇਆਂ ਨੂੰ।
ਜੀ ਹੀਨਾ, ਆਪਾਂ ਆਮ ਤੌਰ ਤੇ ਹੀ ਗੱਲ ਕਰਦੇ ਰਹਿੰਦੇ ਨਾ ਪੋਜ਼ਿਟਿਵਿਟੀ ਦੀ, ਕਿ ਚੰਗੇਪਨ ਦੀ, ਸੋਹਣੀ ਸੋਚ ਹੋਵੇ, ਸਕਾਰਾਤਮਕ ਸੋਚ ਹੋਵੇ, ਔਰ ਮੈਨੂੰ ਲੱਗਦਾ ਕਿ ਇਹ ਸ਼ਬਦ ਜਿੰਨਾ ਸੋਹਣਾ ਹੈ ਨਾ, ਇਹਦੇ ਪ੍ਰਭਾਵ ਵੀ ਓਨੇ ਹੀ ਸੋਹਣੇ ਆ।
ਬਿਲਕੁਲ ਜਸਵੀਰ, ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ ਕਿ ਜਦੋਂ ਅਸੀਂ ਸਵੇਰ ਨੂੰ ਉੱਠਦੇ ਆ ਨਾ, ਸਾਨੂੰ ਉਦੋਂ ਹੀ ਸਕਾਰਾਤਮਕ ਹੋ ਕੇ ਉੱਠਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਮੂੰਹ ਲਟਕਾ ਕੇ ਉੱਠਾਂਗੇ ਹਨਾ, ਫਿਰ ਹੌਲੀ ਹੌਲੀ ਲੱਗੇ ਰਵਾਂਗੇ ਕੰਮਾਂ ਕਾਰਾਂ ਦੇ ਵਿੱਚ, ਫਿਰ ਉਹੀ ਮੂੰਹ ਲਟਕਾ ਕੇ ਅਸੀਂ ਆਫਿਸ ਦੇ ਵਿੱਚ ਆਵਾਂਗੇ, ਜਿੱਥੇ ਵੀ ਜੋ ਜੋ ਕੋਈ ਵੀ ਕੰਮ ਕਰਦਾ ਹੋਊਗਾ ਉੱਥੇ ਜਾਣਾ ਉਹਨਾਂ ਨੇ, ਉਹ ਉਹਨਾਂ ਦਾ ਲਟਕਿਆ ਹੋਇਆ ਚਿਹਰਾ ਦੇਖ ਕੇ ਬਾਕੀ ਬੰਦਿਆਂ ਦਾ ਵੀ ਜਿਹੜਾ ਦਿਨ ਆ ਉਹ ਖਰਾਬ ਹੋ ਜਾਂਦਾ। ਇਸ ਕਰਕੇ ਸਕਾਰਾਤਮਕ ਰਹਿਣਾ ਚਾਹੀਦਾ ਹੈ ਤੇ ਸਕਾਰਾਤਮਕ ਚਿਹਰੇ ਦੇ ਨਾਲ ਖੁਸ਼ੀ-ਖੁਸ਼ੀ ਤੁਹਾਨੂੰ ਆਪਣੇ ਕੰਮਾਂ ਕਾਰਾਂ ਦੇ ਉੱਤੇ ਜਾਣਾ ਚਾਹੀਦਾ ਹੈ, ਤਾਂ ਜੋ ਤੁਸੀਂ ਵੀ ਸਕਾਰਾਤਮਕ ਰਹੋ, ਪੋਜ਼ਿਟਿਵ ਰਹੋ ਤੇ ਦੂਜਿਆਂ ਨੂੰ ਵੀ ਪੋਜ਼ਿਟਿਵ ਕਰੋ।
ਇੱਕ ਸ਼ਬਦ ਬੋਲਿਆ ਜਾਂਦਾ ਕਿ ਐਨਰਜੀ ਟਰਾਂਸਫਰ, ਮਤਲਬ ਕਿ ਅਸੀਂ ਆਪਣੀ ਊਰਜਾ ਇੱਕ ਦੂਸਰੇ ਦੇ ਨਾਲ ਟਰਾਂਸਫਰ ਕਰਦੇ ਹਾਂ, ਬਦਲਾਅ ਕਰਦੇ ਹਾਂ।
ਬਿਲਕੁਲ ਸਹੀ ਕਿਹਾ।
ਜਿਵੇਂ ਤੁਸੀਂ ਹੁਣੇ ਗੱਲ ਕੀਤੀ ਨਾ ਚਿਹਰਾ ਲਟਕਿਆ ਹੋਇਆ, ਜਿਵੇਂ ਆਪਾਂ ਆਮ ਕਿਸੇ ਬੰਦੇ ਨੂੰ ਮਿਲੀਏ ਨਾ, ਕਈ ਵਾਰ ਕੁਝ ਲੋਕਾਂ ਨੂੰ ਮਿਲ ਕੇ ਇਦਾਂ ਲੱਗਦਾ ਹੁੰਦਾ ਕਿ ਅਸੀਂ ਉਹਨਾਂ ਕੋਲ ਬਹੁਤ ਕੁਝ ਲੈ ਲਿਆ,
ਉਹਨਾਂ ਦੀ ਉਹੀ ਖੁਸ਼ੀ ਮਿਲਦੀ ਹੈ ਅੰਦਰੋਂ,
ਐਨਰਜੀ ਟਰਾਂਸਫਰ ਹੁੰਦੀ ਹੈ ਨਾ। ਇਹ ਐਨਰਜੀ ਬਾਹਰੋਂ ਨਹੀਂ ਕਿਤੇ, ਸਾਡੇ ਅੰਦਰੋਂ ਹੀ ਆਉਂਦੀ ਆ। ਔਰ ਇਹੀ ਗੱਲ ਹੈ ਕਿ ਅਗਰ ਇਹੀ ਐਨਰਜੀ ਪੋਜ਼ਿਟਿਵ ਹੋਵੇ ਤੇ ਸਾਹਮਣੇ ਵਾਲੇ ਨੂੰ ਵੀ ਪੋਜ਼ਿਟਿਵਿਟੀ ਸਾਡੇ ਕੋਲੋਂ ਮਿਲਦੀ ਹੈ, ਸਕਾਰਾਤਮਕਤਾ ਸੋਚ ਹੀ ਮਿਲਦੀ ਹੈ, ਹਨਾ।
ਇਸ ਕਰਕੇ ਜ਼ਿੰਦਗੀ ਵਿੱਚ ਜਿਹੜੀਆਂ ਵੀ ਚੀਜ਼ਾਂ ਸਾਨੂੰ Negative ਕਰਦੀਆਂ ਨੇ, ਚਾਹੇ ਉਹ ਕਿਸੇ ਪ੍ਰਤੀ ਹੋਣ, ਆਪਣੇ ਆਪ ਹੋਣ, ਉਹਨਾਂ ਤੋਂ ਦੂਰ ਹੀ ਰਹਿਣਾ ਚਾਹੀਦਾ। ਕਈ ਵਾਰ ਕੁਝ ਲੋਕ ਨਾ ਜ਼ਿੰਦਗੀ ਵਿੱਚ ਅਸੀਂ ਆਪਣੇ ਆਪ ਉਹਨਾਂ ਨੂੰ ਕੱਢ ਸਕਦੇ ਹੁੰਦੇ ਆ, ਪਰ ਕਈ ਵਾਰ ਸਾਡੀ ਮਜਬੂਰੀ ਹੁੰਦੀ ਹੈ ਕੋਈ ਸਾਡੀ ਜ਼ਿੰਦਗੀ ਵਿੱਚ ਰਹਿਣਾ ਹੀ ਆ ਹਨਾ।
ਕੱਢ ਹੀ ਨਹੀਂ ਸਕਦੇ ਜੀ।
ਜਦੋਂ ਹੁਣ ਰਹਿਣਾ ਹੀ ਆ ਤੇ ਫਿਰ ਉੱਥੇ ਮੈਨੂੰ ਲੱਗਦਾ ਤੌਰ ਤਰੀਕਾ ਹੀ ਬਦਲਣਾ ਪੈਣਾ। ਹੁਣ ਉਹਨਾਂ ਨੇ ਤਾਂ ਰਹਿਣਾ ਹੀ ਆ, ਕੁਝ ਕਰ ਨਹੀਂ ਸਕਦੇ ਹਨਾ।
ਹੂੰ। ਜੀ, ਜੀ, ਜੀ।
ਇਸੇ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ, ਉਹ ਗੱਲਾਂ ਨੂੰ ਬਾਹਰ ਕੱਢ ਦੇਣਾ ਚਾਹੀਦਾ ਜਿਹੜੀਆਂ ਸਾਨੂੰ Negative ਕਰਦੀਆਂ, ਨਕਾਰਾਤਮਕ ਸੋਚ ਵੱਲ ਭੇਜਦੀਆਂ।
ਹੂੰ। ਹੂੰ।
ਚੰਗਾਪਨ ਰੱਖਣ ਵਾਸਤੇ ਸੋਚ ਚੰਗੀ ਹੋਵੇ ਤਾਂ ਤਾਂ ਹੀ ਪੋਜ਼ਿਟਿਵਿਟੀ ਰਹਿੰਦੀ ਹੈ।
ਬਿਲਕੁਲ, ਸੋਚ ਜਿਹੜੀ ਹੈ ਉਹ ਚੰਗੀ ਹੋਣੀ ਚਾਹੀਦੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਸੋਚਦੇ ਕੀ ਹਾਂ।
ਹੂੰ
ਜੇਕਰ ਅਸੀਂ ਚੰਗਾ ਸੋਚਾਂਗੇ ਨਾ, ਸਾਡੇ ਨਾਲ ਜਸਵੀਰ ਆਟੋਮੈਟਿਕਲੀ ਚੰਗਾ ਹੀ ਹੋਣਾ ਹੈ।
ਹੂੰ ਹੂੰ
ਜੇਕਰ ਅਸੀਂ ਬੁਰਾ ਸੋਚੀ ਜਾਵਾਂਗੇ, ਕਈ ਲੋਕ ਹੁੰਦੇ ਆ ਨਾ ਓਵਰ ਥਿੰਕਰ ਹੁੰਦੇ ਆ, ਉਹਨਾਂ ਨੇ ਬਹੁਤ ਬੁਰਾ ਬੁਰਾ ਸੋਚ ਲੈਣਾ, ਨਹੀਂ ਯਾਰ ਇੱਦਾਂ ਹੋ ਜਾਣਾ, ਜੇ ਮੈਂ ਇੱਦਾਂ ਨਾ ਕੀਤਾ ਤਾਂ ਇੱਦਾਂ ਹੋ ਜਾਣਾ ਆ।
ਹੂੰ
ਉਸ ਚੀਜ਼ ਨੂੰ ਨਾ ਆਪਣੇ ਦਿਮਾਗ ਦੇ ਵਿੱਚ ਨਹੀਂ ਸੋਚਣਾ ਚਾਹੀਦਾ।
ਹੂੰ
ਉਸ ਚੀਜ਼ ਦੀ ਬਜਾਏ ਤੁਸੀਂ Positive ਰਹੋ, ਸਕਾਰਾਤਮਕ ਸੋਚੋ, ਵਧੀਆ ਸੋਚੋਗੇ ਤਾਂ ਤੁਹਾਡੇ ਨਾਲ ਵੀ ਵਧੀਆ ਹੋਊਗਾ।
ਹੂੰ ਹੂੰ
ਇੱਕ ਗੱਲ ਤੁਸੀਂ ਕੀਤੀ ਹੈ ਕਿ ਜਿਹੜੇ ਲੋਕ Negative ਹੁੰਦੇ ਨੇ, Negative ਗੱਲਾਂ ਵੀ ਨਹੀਂ ਰੱਖਣੀਆਂ ਚਾਹੀਦੀਆਂ ਆਪਣੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ, ਤੇ ਦੂਜੇ ਪਾਸੇ ਜੇਕਰ ਜ਼ਿੰਦਗੀ ਦੇ ਵਿੱਚ Negative ਬੰਦੇ ਹੈਗੇ ਨੇ, ਉਹਨਾਂ ਨੂੰ ਵੀ ਕੱਢ ਦੇਣਾ ਚਾਹੀਦਾ।
ਹੂੰ ਹੂੰ
ਚਲੋ ਮੈਂ ਮੰਨਦੀ ਹਾਂ ਕਿ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ, ਬਹੁਤ ਸਾਰੇ ਰਿਸ਼ਤੇ ਸਾਡੇ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਚਾਹ ਕੇ ਵੀ ਬਾਹਰ ਨਹੀਂ ਕੱਢ ਸਕਦੇ।
ਨਹੀਂ। ਹੂੰ
ਇਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ ਜਸਬੀਰ? ਐਨਰਜੀ ਟਰਾਂਸਫਰ ਦੀ ਤੁਸੀਂ ਗੱਲ ਕੀਤੀ, ਉਹ ਮੈਂ ਮੰਨਦੀ ਹਾਂ ਉਹ ਹੁੰਦੀ ਹੈ, ਪਰ ਇਹਦੇ ਵਿੱਚ ਤੁਸੀਂ ਆਪ Positive ਰਹਿ ਕੇ ਆਪਣੀ ਐਨਰਜੀ ਦੂਜੇ ਬੰਦੇ ਦੇ ਵਿੱਚ ਟਰਾਂਸਫਰ ਕਰ ਦਿਓ।
ਜੀ ਜੀ ਬਿਲਕੁਲ। ਇਹੀ ਨਾ, ਤੁਸੀਂ ਨਾ ਇੱਕ ਨਾਮ ਬੜਾ ਅੱਛਾ, ਮਤਲਬ ਅੱਜ ਮੇਰੇ ਖਿਆਲ ਸੋਸ਼ਲ ਮੀਡੀਆ ਤੇ ਚੱਲ ਰਿਹਾ, ਸਿਸਟਰ ਸ਼ਿਵਾਨੀ, ਉਹਨਾਂ ਦਾ ਨਾਮ ਆ ਸਿਸਟਰ ਸ਼ਿਵਾਨੀ ਨਾ।
ਹੂੰ। ਅੱਛਾ ਜੀ।
ਉਹ ਇਹ ਸ਼ਬਦ ਤੇ ਬੜੀ ਮਤਲਬ ਬੜੇ ਵਧੀਆ ਸ਼ਬਦ ਦੱਸਦੇ ਨੇ ਆਮ ਸਾਨੂੰ।
ਸਕਾਰਾਤਮਕ ਦੇ ਉੱਤੇ।
ਹਾਂ, ਉਹ ਕਹਿੰਦੇ ਨੇ ਕਿ ਮੰਨ ਲਓ ਤੁਹਾਡੇ ਨਾਲ ਕੋਈ ਗੁੱਸੇ ਹੈ ਨਾ ਕਿਸੇ ਵੀ ਕਾਰਨ ਤੋਂ ਨਾ, ਤੁਸੀਂ ਉਹਨਾਂ ਨੂੰ ਮਿਲ ਨਹੀਂ ਪਾ ਰਹੇ ਜਾਂ ਤੁਸੀਂ ਨਹੀਂ ਮਿਲ ਰਹੇ, ਵੀ ਤੁਹਾਡਾ ਮੰਨ ਲਓ ਵੀ ਕੋਈ ਰਿਸ਼ਤਾ ਹੀ ਇਸ ਤਰ੍ਹਾਂ ਦਾ ਹੋ ਗਿਆ ਕਿ ਤੁਹਾਡਾ ਸੰਪਰਕ ਨਹੀਂ ਹੈਗਾ, ਪਰ ਕਹਿੰਦੇ ਤੁਸੀਂ ਆਪਣੇ ਮਨ ਵਿੱਚ ਹੀ ਨਾ ਤੁਸੀਂ ਉਹਨਾਂ ਨੂੰ ਪੋਜ਼ਿਟਿਵਲੀ ਸੋਚੋ, ਪੋਜ਼ਿਟਿਵ ਵਾਈਬਸ ਤੁਹਾਡੇ ਵੱਲੋਂ ਉੱਧਰ ਪਹੁੰਚਣਗੀਆਂ ਔਰ ਉਹ ਨੈਚੁਰਲੀ ਆ ਤੁਹਾਡਾ ਰਿਸ਼ਤਾ ਬਹੁਤ ਵਧੀਆ ਹੋ ਜਾਏਗਾ।
ਹੂੰ। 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 ਹੂੰ।
ਜਿਵੇਂ ਉਹ ਫਿਲਮਸ ਦੇ ਡਾਇਲੌਗਸ ਦੇ ਵਿੱਚ ਵੀ ਹੈ ਨਾ ਵੀ ਜਿਹਨੂੰ ਤੁਸੀਂ ਚਾਹਤ ਰੱਖਦੇ ਹੋ ਜਿਹੜੇ ਕੰਮ ਨੂੰ, ਜਿਹਨੂੰ ਪਾਉਣ ਲਈ ਮਤਲਬ ਪੂਰੀ ਕਾਇਨਾਤ, ਪੂਰਾ ਬ੍ਰਹਮੰਡ ਤੁਹਾਡੇ ਵੱਲ ਹੋ ਜਾਂਦਾ, ਤੁਹਾਡੇ ਲਈ ਜ਼ੋਰ ਲਗਾਉਣ ਲੱਗ ਜਾਂਦਾ ਨਾ।
ਹੂੰ। ਜੀ, ਜੀ। ਹੂੰ।
ਉਹ ਇਹ ਗੱਲ ਕਹਿੰਦੇ ਨੇ ਕਿ ਪੂਰੀ ਕਾਇਨਾਤ ਤੁਹਾਡੇ ਵੱਲ ਹੋ ਜਾਂਦੀ ਹੈ। ਤਾਂ ਹੀ ਕਹਿੰਦੇ ਕਿ ਜਿੱਦਾਂ ਦਾ ਤੁਸੀਂ ਸੋਚਦੇ ਹੋ ਉਹੋ ਜਿਹੇ ਤੁਸੀਂ ਹੋ ਜਾਂਦੇ ਹੋ।
ਹੂੰ।
ਕੁਛ ਲੋਕ ਜਿਹੜੇ ਹੁੰਦੇ ਆਪ ਹੀ Negative ਹੁੰਦੇ ਆ, ਉਹ ਪੋਜ਼ਿਟਿਵ ਗੱਲਾਂ ਵਿੱਚ, ਚੰਗੀਆਂ ਗੱਲਾਂ ਵਿੱਚ ਵੀ ਉਹਨਾਂ ਨੇ ਮਾੜਾ ਪੱਖ ਲੱਭ ਹੀ ਲੈਣਾ, ਭਾਵੇਂ ਹੋਵੇ ਤੇ ਭਾਵੇਂ ਨਾ ਹੋਵੇ।
ਲੱਭ ਹੀ ਲੈਣਾ। ਹੂੰ।
ਕੋਈ ਚੀਜ਼ 100% ਹੈ, ਉਹ 'ਚੋਂ ਅਗਰ 95% ਚੰਗਾ ਆ ਤੇ 5% ਮਾੜਾ ਹੋ ਵੀ ਗਿਆ ਤੇ ਦੇਖਣਾ ਤਾਂ 95 ਨੂੰ ਚਾਹੀਦਾ ਨਾ, ਆਮ ਤੌਰ ਤੇ ਹੋ ਜਾਂਦਾ।
ਫਿਰ ਕੀ ਹੋਇਆ? ਬਿਲਕੁਲ। ਹੂੰ।
ਪਰ ਜਿਨ੍ਹਾਂ ਨੇ ਆਪਣੀ ਸੋਚ Negative ਰੱਖਣੀ, ਉਹਨਾਂ ਨੇ 95 ਛੱਡ ਕੇ 5 ਦੇਖਣਾ।
ਜੀ।
ਹੁਣ ਉਦਾਹਰਨ ਲੈ ਲਈਏ, ਆਪਣੇ ਘਰਾਂ ਵਿੱਚ ਸਾਰਿਆਂ ਦੇ ਚਲੋ ਵਿਆਹ ਸ਼ਾਦੀਆਂ ਹੁੰਦੀਆਂ ਨੇ ਹਨਾ, ਜਿੱਥੇ ਵੀ ਆਪਾਂ ਜਾਈਏ ਦੇਖੀ ਜਾਂ ਆਪਾਂ ਕਿਸੇ ਨੇ ਇਨਵਾਈਟ ਕੀਤੇ ਤੇ ਗਏ ਆ, ਉਹਨਾਂ ਨੇ ਆਪਣਾ ਪੂਰਾ ਕਹ ਲਓ ਅੱਡੀ ਚੋਟੀ ਦਾ ਜ਼ੋਰ ਲਗਾ ਦਿੱਤਾ ਪੂਰਾ ਪ੍ਰਬੰਧ ਕਰਨ ਵਿੱਚ, ਸਾਰਾ ਕੁਝ ਵਧੀਆ ਕੀਤਾ, ਸਾਰਾ ਕੁਝ ਲੋਕ ਖਾਣ ਪੀਣਗੇ, ਸਾਰਾ ਪੂਰਾ ਟੇਸਟ ਲੈਣਗੇ ਨਾ।
ਹੂੰ। ਹੂੰ।
ਮੈਂ ਦੱਸਾਂ, ਇੱਕ ਔਰਤ ਨੇ ਗੱਲ ਕੀਤੀ ਕਿ ਉਸ ਵਿਆਹ 'ਚ ਬੜਾ ਸੋਹਣਾ ਸਾਰਾ ਕੁਛ ਸੀ, ਬੜੀ ਤਾਰੀਫ ਕੀਤੀ, ਬੜਾ ਨਾ, ਪਤਾ ਨੁਕਸ ਕਿੱਥੇ ਕੱਢਿਆ?
ਜੀ।
ਗੋਲ ਗੱਪਿਆਂ ਦਾ ਪਾਣੀ ਨਹੀਂ ਸੀ ਸਵਾਦ।
<laughs> ਮਤਲਬ ਕਿਸੇ ਨਾ ਕਿਸੇ ਗੱਲ 'ਚ ਨੁਕਸ ਕੱਢ ਹੀ ਦੇਣਾ ਆ।
ਮੈਂ ਉਹੀ ਗੱਲ, ਦੇਖੋ Negative ਪੁਆਇੰਟ, ਇਹ ਕਿੰਨੀ ਕੁ ਗੱਲ ਹੈ ਕਿਤੇ, ਜੇ ਅਗਰ ਬਾਕੀ ਸਭ ਕੁਝ ਚੰਗਾ ਸੀ ਤੇ ਇਹ ਮਾਈਨਰ ਗੱਲ ਹੈ, ਇਹਨੂੰ ਨਾ ਵੀ ਕੀਤਾ ਜਾਵੇ ਤਾਂ ਮੈਨੂੰ ਤਾਂ ਨਹੀਂ ਲੱਗਦਾ ਕੋਈ ਵੱਡੀ ਗੱਲ ਹੈ ਇਹ।
ਹੂੰ। ਜੀ। ਹੂੰ। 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 ਉਹੀ ਜਿੱਦਾਂ ਮੰਮੀ ਨੇ ਹਨਾ ਵਧੀਆ ਤਰੀਕੇ ਸਬਜ਼ੀ ਬਣਾਈ ਹੋਈ ਤੇ ਅਸੀਂ ਕਹਿ ਦਈਏ ਕਿ ਹਾਂ ਸਾਰਾ ਕੁਝ ਸਹੀ ਹੈ, ਲੂਣ ਘੱਟ ਆ, ਹਨਾ।
<laughs> ਇਹ ਖਾਣ ਪੀਣ ਚ ਹੋ ਗਿਆ ਨਾ।
ਜੀ, ਆਹ ਚੀਜ਼ਾਂ ਜਿਹੜੀਆਂ ਨੇ ਨਾ ਸਾਡੀ ਨਿੱਜੀ ਜ਼ਿੰਦਗੀ ਦੇ ਵਿੱਚ ਚੱਲਦੀਆਂ ਹੀ ਰਹਿੰਦੀਆਂ ਨੇ।
ਹਾਂ।
ਠੀਕ ਹੈ, ਤੁਹਾਨੂੰ Positive ਲੋਕ ਵੀ ਮਿਲਣਗੇ, ਤੁਹਾਨੂੰ Negative ਲੋਕ ਵੀ ਮਿਲਣਗੇ, ਪਰ ਤੁਸੀਂ ਉਹਨਾਂ ਨੂੰ ਕਿਵੇਂ ਡੀਲ ਕਰਦੇ ਹੋ ਇਹ ਤੁਹਾਡੇ ਉੱਤੇ ਹੈ।
ਹੂੰ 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 ਹੂੰ
ਤੁਸੀਂ ਜੇਕਰ ਸਕਾਰਾਤਮਕ ਰਹਿ ਕੇ ਮਿਲੋਗੇ ਤਾਂ ਮੈਨੂੰ ਲੱਗਦਾ ਹੈ ਕਿ ਉਹ ਵੀ ਤੁਹਾਨੂੰ ਮਿਲ ਕੇ ਸਕਾਰਾਤਮਕ ਹੋ ਜਾਵੇਗਾ ਤੇ ਉਹ ਤੁਹਾਡੀ ਇਹ ਮੁਲਾਕਾਤ ਹਮੇਸ਼ਾ ਯਾਦ ਵੀ ਰੱਖੇਗਾ ਕਿ ਮੈਨੂੰ ਉਹ ਫਲਾਨਾ ਬੰਦਾ ਮਿਲਿਆ ਸੀ, ਯਾਰ ਉਹਨੇ ਤਾਂ ਗੱਲਾਂ ਹੀ ਬਹੁਤ ਚੰਗੀਆਂ ਕੀਤੀਆਂ।
ਯਾਦ ਰੱਖੇਗਾ। ਹੂੰ ਹੂੰ ਹੂੰ
ਪਰ ਇਹੀ ਜੇਕਰ ਤੁਸੀਂ Negative ਹੋ ਕੇ ਮਿਲੋਗੇ, ਮੂੰਹ ਲਟਕਾ ਕੇ ਮਿਲੋਗੇ, ਉਹਨੂੰ ਚੰਗੇ ਤਰੀਕੇ ਬੁਲਾਓਗੇ ਨਹੀਂ, ਫਿਰ ਉਹਨੂੰ ਉਹ ਵੀ ਮੁਲਾਕਾਤ ਚੇਤੇ ਰਹੂਗੀ, ਯਾਰ ਉਹਨੂੰ ਦੁਬਾਰੇ ਨਹੀਂ ਮਿਲਣਾ, ਉਹ ਤੁਹਾਡੇ ਨਾਲ ਦੁਬਾਰੇ ਮਿਲਣ ਦਾ ਚਾਹਵਾਨ ਨਹੀਂ ਹੋਊਗਾ।
ਹੂੰ ਹੂੰ ਹੂੰ
ਮੈਨੂੰ ਨਾ ਮੇਰੇ ਪਾਪਾ ਨੇ ਇੱਕ ਗੱਲ ਸਿਖਾਈ ਸੀ ਕਿ ਜਿਹੜਾ ਵੀ ਬੰਦਾ ਤੁਹਾਨੂੰ ਮਿਲਦਾ ਆ ਨਾ, ਉਹਦੇ ਨਾਲ ਇਸ ਤਰੀਕੇ ਮਿਲੋ ਕਿ ਉਹ ਤੁਹਾਨੂੰ ਸਾਰੀ ਜ਼ਿੰਦਗੀ ਯਾਦ ਰੱਖੇ ਕਿ ਆਹ ਬੰਦਾ ਆ, ਇਹਨੂੰ ਮੈਂ ਹਮੇਸ਼ਾ ਹੀ ਮਿਲਣਾ ਮਿਲਣਾ।
ਹੂੰ
ਤੇ ਦੂਜੀ ਗੱਲ ਉਹਨਾਂ ਨੇ ਮੈਨੂੰ ਇਹ ਸਿਖਾਈ ਸੀ ਕਿ ਤੁਸੀਂ ਆਪਣੇ ਉੱਤੇ ਕਿਸੇ ਵੀ ਚੀਜ਼ ਨੂੰ, ਕਿਸੇ ਵੀ ਬੰਦੇ ਨੂੰ ਹਾਵੀ ਨਹੀਂ ਹੋਣ ਦੇਣਾ।
ਹੂੰ ਹੂੰ
ਆਪਣੇ ਆਪ ਆਪਣੀ ਜ਼ਿੰਦਗੀ ਜੀਓ, ਜ਼ਿੰਦਗੀ ਦਾ ਆਨੰਦ ਲਓ, ਪਰ ਕਿਸੇ ਨੂੰ, ਕਿਸੇ ਵੀ ਚੀਜ਼ ਨੂੰ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਬੱਚੇ ਜਿਹੜੇ ਨੇ, ਬਹੁਤ ਸਾਰੇ ਨੌਜਵਾਨ ਜਿਹੜੇ ਨੇ ਨਾ, ਉਹਨਾਂ ਦੇ ਉੱਤੇ ਬੜੀਆਂ ਚੀਜ਼ਾਂ ਹਾਵੀ ਹੋ ਜਾਂਦੀਆਂ ਨੇ।
ਹੂੰ
ਬਹੁਤ ਸਾਰੇ ਲੋਕਾਂ ਦੇ ਉੱਤੇ ਰਿਲੇਸ਼ਨਸ਼ਿਪਸ ਹਾਵੀ ਹੋ ਜਾਂਦੇ ਨੇ, ਬੰਦੇ ਹੀ ਹਾਵੀ ਹੋ ਜਾਂਦੇ ਨੇ ਬੰਦੇ ਦੇ ਉੱਤੇ।
ਹੂੰ ਤੁਸੀਂ ਹਾਂ, ਬੰਦੇ ਕਹਿੰਦੇ ਹੋ ਨਾ, ਅੱਜ ਕੱਲ੍ਹ ਮੈਨੂੰ ਲੱਗਦਾ ਇਹ ਸਭ ਤੋਂ ਵੱਧ ਜੇ ਕੁਛ ਹਾਵੀ ਹੈ ਨਾ, ਉਹ ਸੋਸ਼ਲ ਮੀਡੀਆ ਤੇ ਫੋਨ ਹੈ।
ਹੁਣ ਤੁਸੀਂ ਦੇਖ ਲਓ। ਹੂੰ। <laughs> ਬਿਲਕੁਲ।
ਅੱਜ ਕੱਲ੍ਹ ਮਤਲਬ ਬੇਸ਼ੱਕ ਬਹੁਤ ਪੋਜ਼ਿਟਿਵਿਟੀ ਹੈ ਫੋਨ ਦੇ ਵਿੱਚ, ਮਤਲਬ ਸਾਡੀ ਜ਼ਿੰਦਗੀ ਦਾ ਐਸਾ ਅੰਗ ਬਣ ਗਿਆ, ਮੈਨੂੰ ਲੱਗਦਾ ਕਿ ਇਹਨੂੰ ਬਾਹਰ ਕੱਢ ਦਈਏ ਤੇ ਜ਼ਿੰਦਗੀ 'ਚ ਬਹੁਤ ਘੱਟ ਚੀਜ਼ਾਂ ਬਚਦੀਆਂ ਨੇ, ਕਿਉਂਕਿ ਜ਼ਮਾਨੇ ਦੇ ਨਾਲ ਤੁਰਨਾ ਪੈਂਦਾ ਹੈ ਨਾ।
ਹੂੰ। ਬਿਲਕੁਲ।
ਸੋਸ਼ਲ ਮੀਡੀਆ ਦੇ ਵਿੱਚ ਪੋਜ਼ਿਟਿਵਿਟੀ ਬਹੁਤ ਹੈ, Negativity ਬਹੁਤ ਹੈ। ਇਹ ਮਤਲਬ ਉਹ ਗੁਲਾਬ ਦੇ ਫੁੱਲ ਵਾਲਾ ਹਿਸਾਬ ਆ, ਹੈ ਨਾ, ਵੀ ਸਾਡੇ ਤੇ ਹੀ ਹੈ ਵੀ ਅਸੀਂ ਕੰਡਿਆਂ ਨੂੰ ਫੜਨਾ ਹੈ ਕਿ ਗੁਲਾਬ ਦੀ ਮਹਿਕ ਲੈਣੀ ਹੈ, ਇਹ ਸਾਡੇ ਤੇ ਹੀ ਆ।
ਕੰਡੇ ਵੀ ਆ। ਗੁਲਾਬ ਨੂੰ ਫੜਨਾ।
ਹੁਣ ਆਪਾਂ ਗੱਲ ਕਰਦੇ ਹਾਂ ਰਿਸ਼ਤੇਦਾਰੀਆਂ ਦੀ। ਹਰ ਘਰ ਦੇ ਵਿੱਚ ਮੈਨੂੰ ਲੱਗਦਾ ਇੱਦਾਂ ਦੇ 2-4 ਰਿਸ਼ਤੇਦਾਰ ਜ਼ਰੂਰ ਹੋਣਗੇ ਜਿਨ੍ਹਾਂ ਨੇ ਘਰ ਦੇ, ਅੱਛਾ ਮੈਨੂੰ ਲੱਗਦਾ ਖਾਸਾ ਐਕਸਪੀਰੀਅੰਸ ਆ
ਦੋ ਚਾਰ ਮੈਂ ਕਹਿੰਦੀ ਜ਼ਿਆਦਾ ਹੀ ਹੋਣਗੇ। ਸਾਰਿਆਂ ਨੂੰ ਹੀ ਹੁੰਦਾ, ਮੈਨੂੰ ਲੱਗਦਾ ਜਿਹੜੇ ਦਰਸ਼ਕ ਦੇਖ ਰਹੇ ਹੋਣਗੇ ਉਹਨਾਂ ਨੂੰ ਵੀ ਹੋਣਾ ਆ।
ਉਹਨਾਂ ਨੇ। ਹਾਂ, ਮਤਲਬ ਜਿੱਦਾਂ ਜ਼ਿੰਦਗੀ ਵਿੱਚ ਚਾਹੇ ਉਹ ਆਪਣੇ ਜਿੰਨਾ ਮਰਜ਼ੀ ਚੰਗਾ ਕਰਦੇ ਹੋਣ, ਕੋਈ ਪੜ੍ਹਾਈ ਨੂੰ ਲੈ ਕੇ ਲਾ ਲਓ, ਕਿਸੇ ਕੰਮ ਨੂੰ ਲੈ ਕੇ ਲਾ ਲਓ, ਜ਼ਿੰਦਗੀ ਦੇ ਕਿਸੇ ਹੋਰ ਫੈਸਲੇ ਨੂੰ ਲੈ ਕੇ ਲਾ ਲਓ, ਕੁਛ ਰਿਸ਼ਤੇਦਾਰਾਂ ਨੇ ਆ ਕੇ ਸਿਰਫ ਨੁਕਸ ਹੀ ਕੱਢਣੇ ਹੁੰਦੇ ਨੇ, ਚੰਗਾ ਭਲਾ ਬਣਿਆ ਹੋਇਆ ਕੰਮ ਵਿਗਾੜ ਜਾਣਾ ਹੁੰਦਾ ਆਪਣੀ Negative ਐਨਰਜੀ ਦੇ ਨਾਲ, ਆਪਣੇ Negative ਬੋਲਾਂ ਦੇ ਨਾਲ।
ਜੀ। ਹੂੰ। ਹੂੰ।
ਫਿਰ ਜਦੋਂ ਇਹੋ ਜਿਹੇ ਰਿਸ਼ਤੇਦਾਰ ਆਉਂਦੇ ਨਾ, ਆਪਾਂ ਆਪਣੇ ਘਰ ਦੇ ਵੱਡਿਆਂ ਨੂੰ ਪੁੱਛਣ ਲੱਗ ਜਾਂਦੇ ਆ, ਹੁਣ ਅੱਜ ਆ ਗਏ ਤੇ ਦੁਬਾਰਾ ਛੇਤੀ ਕਦੋਂ ਆਉਣਗੇ, ਮੈਂ ਕਹਿੰਦੀ ਨਾ ਹੀ ਆਉਣ। ਇਦਾਂ ਇਦਾਂ ਬੱਚੇ ਬੋਲਦੇ ਆ ਨਾ, ਕਿਉਂਕਿ ਜਦੋਂ ਸਾਨੂੰ ਪੋਜ਼ਿਟਿਵ ਐਨਰਜੀ ਉਧਰੋਂ ਮਿਲਦੀ ਨਹੀਂ, ਸਾਡੀ ਕਿਸੇ ਵੀ ਕੀਤੇ ਹੋਏ ਕੰਮ ਨੂੰ ਸਰਾਹਨਾ ਨਹੀਂ ਮਿਲਦੀ, ਤੇ ਬੱਚੇ ਇਹੋ ਜਿਹੇ ਸਵਾਲ ਹੀ ਕਰਦੇ ਨੇ, ਮਨੋ ਮਨੀ ਹੁੰਦਾ ਵੀ ਹੁਣ 5-7 ਸਾਲ ਇਹ ਨਾ ਹੀ ਆਉਣ।
ਇਦਾਂ ਹੀ ਹੁੰਦਾ ਆ ਜਸਵੀਰ। ਹੁਣ ਅਸੀਂ ਕੋਈ ਵੀ ਕੰਮ ਕਰਨਾ ਨਾ, ਜੇਕਰ ਦੂਜਾ ਬੰਦਾ ਜਿਹੜਾ Negative ਆ ਉਹ ਤੁਹਾਨੂੰ ਕਹੀ ਜਾਊਗਾ ਇਹ ਤਾਂ ਹੋ ਹੀ ਨਹੀਂ ਸਕਦਾ ਜੀ, ਇਹ ਤੁਸੀਂ ਕਰੋਗੇ ਇਦਾਂ ਹੋ ਜਾਣਾ, ਉਹਨੇ ਸੌ ਉਹਦੇ Negative ਪੁਆਇੰਟਸ ਗਿਣਾ ਦੇਣੇ, ਆਹ ਕੰਮ ਇਦਾਂ ਨਹੀਂ ਕਰਨਾ, ਆਹ ਕੰਮ ਇਦਾਂ ਕਰ ਲਓ, ਇਦਾਂ ਕਰ ਲਓ, ਆਹ ਕਰੋ ਹੀ ਨਾ, ਆਹ ਇਦਾਂ ਹੋ ਸਕਦਾ, ਇਦਾਂ ਹੋ ਸਕਦਾ। ਇੰਨੀ ਕੁ ਜ਼ਿਆਦਾ ਨੈਗੇਟਿਵਿਟੀ ਹੁੰਦੀ ਆ ਨਾ, ਉਹਨਾਂ ਨੇ ਸਾਰੀਆਂ Negative ਗੱਲਾਂ ਗਿਣਾ ਦੇਣੀਆਂ। ਤੁਸੀਂ ਇੱਕ ਪਾਸੇ ਨਾ, ਜੇ ਤੁਹਾਡਾ ਰਿਲੇਸ਼ਨਸ਼ਿਪ ਵੀ ਆ ਨਾ, ਮੈਨੂੰ ਕਿਸੇ ਨੇ ਇਹ ਗੱਲ ਸਿਖਾਈ ਸੀ, ਜੇ ਤੁਹਾਡਾ ਰਿਲੇਸ਼ਨਸ਼ਿਪ ਵੀ ਆ, ਤੁਸੀਂ ਕਿਸੇ ਕੋਲੋਂ ਦੁਖੀ ਵੀ ਹੈਗੇ ਆ ਨਾ, ਜਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਗਲਤ ਚੱਲ ਰਹੀਆਂ ਨੇ, ਤਾਂ ਮੈਨੂੰ ਕਿਸੇ ਨੇ ਸਿਖਾਇਆ ਸੀ ਕਿ ਜੇਕਰ ਤੁਸੀਂ Positive ਰਹਿਣਾ ਹੈ ਨਾ, ਜੇਕਰ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਵਧੀਆ ਤਰੀਕੇ ਬਤੀਤ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਨਾ ਇੱਕ ਪਾਸੇ Negative ਗੱਲਾਂ ਲਿਖੋ, ਇੱਕ ਪਾਸੇ Positive ਗੱਲਾਂ ਲਿਖੋ ਕਿ ਤੁਹਾਡੇ ਨਾਲ Positive ਕੀ ਹੋ ਰਿਹਾ ਹੈ, ਤੁਹਾਡੇ ਨਾਲ Positive ਹੋ ਕੀ ਸਕਦਾ ਹੈ, ਤੁਹਾਡੇ ਨਾਲ Negative ਕੀ ਹੋ ਰਿਹਾ ਹੈ। ਪਰ Negative ਹੋ ਕੀ ਸਕਦਾ ਹੈ ਇਸ ਬਾਰੇ ਕਦੇ ਨਾ ਸੋਚੋ। Negative ਪੁਆਇੰਟਸ ਤੇ Positive ਪੁਆਇੰਟਸ ਜਦੋਂ ਤੁਸੀਂ ਲਿਖ ਲਓਗੇ ਨਾ ਇੱਕ ਕਾਪੀ ਦੇ ਉੱਤੇ, ਤਾਂ ਤੁਸੀਂ ਦੇਖੋਗੇ ਕਿ ਜਿਹੜੀ Positive ਗੱਲਾਂ ਨੇ ਨਾ ਉਹ ਤੁਹਾਡੇ ਨਾਲ ਸਭ ਤੋਂ ਵੱਧ ਹੋਣਗੀਆਂ। ਤੁਹਾਡੇ ਬਚਪਨ ਤੋਂ ਲੈ ਕੇ ਹੁਣ ਤੱਕ ਸਭ ਤੋਂ ਵੱਧ ਤੁਹਾਡੇ ਨਾਲ Positive ਗੱਲਾਂ ਹੋਈਆਂ ਹੋਣਗੀਆਂ। ਸਾਨੂੰ ਚੇਤੇ ਤਾਂ ਨਹੀਂ ਰਹਿੰਦੀਆਂ ਕਿਉਂਕਿ ਹਾਸੇ ਮਜ਼ਾਕ ਦੇ ਵਿੱਚ ਖੁਸ਼ੀ-ਖੁਸ਼ੀ ਸਾਡਾ ਸਮਾਂ ਜਿਹੜਾ ਹੈ ਉਹ ਬਹੁਤ ਜ਼ਿਆਦਾ ਬਹੁਤ ਜਲਦੀ ਬਤੀਤ ਹੋ ਜਾਂਦਾ ਹੈ। ਪਰ ਉਦੋਂ ਹੀ ਜਦੋਂ ਸਾਡੇ ਤੇ ਕੋਈ ਦੁੱਖ ਵਿਪਤਾ ਆਉਂਦੀ ਹੈ, ਉਹ ਸਮਾਂ ਜਿਹੜਾ ਉਹ ਸਾਡਾ ਲੰਘਦਾ ਨਹੀਂ ਤੇ ਉਹ ਸਾਨੂੰ ਮੁਸ਼ਕਿਲ ਵੇਲਾ ਜਿਹੜਾ ਉਹ ਚੇਤੇ ਰਹਿ ਜਾਂਦਾ ਹੈ।
ਬਿਲਕੁਲ ਨਾ, ਜਿੱਦਾਂ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਇਹ ਇੱਕ ਆਕਰਸ਼ਣ ਦਾ ਸਿਧਾਂਤ ਜਿਹਨੂੰ ਆਪਾਂ ਲਾਅ ਆਫ ਅਟਰੈਕਸ਼ਨ ਕਹਿੰਦੇ ਆ, ਜਦੋਂ ਮਤਲਬ ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਤੁਸੀਂ ਜੋ ਸੋਚਦੇ ਹੋ ਤੁਹਾਡੇ ਨਾਲ ਉਹੀ ਵਾਪਰਦਾ।
ਕਹਿੰਦੇ ਨੇ, ਬਿਲਕੁਲ ਸਹੀ ਕਿਹਾ।
ਪਰ ਅਸੀਂ ਥੋੜੇ ਜਿਹੇ ਕਾਹਲੇ ਇਨਸਾਨ ਆ, ਸਾਡੀ ਬਿਰਤੀ ਇਨਸਾਨਾਂ ਦੀ ਇਦਾਂ ਦੀ, ਅਸੀਂ ਕਹਿੰਦੇ ਆ ਕਿ ਜੋ ਹੁੰਦਾ ਫਟਾਫਟ ਹੋਵੇ, ਪਰ ਕਹਿੰਦੇ ਹੁੰਦੇ ਆ ਕਿ Positive ਚੀਜ਼ਾਂ ਹੌਲੀ ਹੌਲੀ ਹੁੰਦੀਆਂ ਨੇ, Negative ਚੀਜ਼ਾਂ ਬਹੁਤ ਜਲਦ ਹੁੰਦੀਆਂ ਨੇ। ਸਾਨੂੰ ਰਿਜ਼ਲਟ ਚਾਹੀਦਾ ਹੱਥੋਂ ਹੱਥੀ, ਪਰ ਹੱਥੋਂ ਹੱਥੀ ਹੁੰਦਾ ਨਹੀਂ। ਇਸ ਕਰਕੇ ਇੱਕ ਬੜੀ ਸੋਹਣੀ ਗੱਲ ਬੋਲੀ ਜਾਂਦੀ ਹੈ ਕਿ sit with the people who are good for your mental health. ਉਹਨਾਂ ਲੋਕਾਂ ਦੇ ਨਾਲ ਬੈਠੋ ਜਿਹੜੇ ਤੁਹਾਡੀ ਮਾਨਸਿਕ ਸਿਹਤ ਲਈ ਚੰਗੇ ਆ। ਮੈਨੂੰ ਲੱਗਦਾ ਕਿ ਜੇਕਰ ਕੋਈ ਇਨਸਾਨ ਸਰੀਰਕ ਤੌਰ ਤੇ ਪਰੇਸ਼ਾਨ ਹੁੰਦਾ ਨਾ, ਜਾਂ ਸਰੀਰਕ ਤੌਰ ਤੇ ਉਹਨੂੰ Negative ਐਨਰਜੀ ਆਉਂਦੀ ਹੈ, ਤਾਂ ਉਹ ਕੁਝ ਟਾਈਮ ਬਾਅਦ ਠੀਕ ਹੋ ਜਾਏਗੀ, ਪਰ ਅਗਰ ਕੋਈ ਐਸੀ ਐਨਰਜੀ ਤੁਹਾਡੇ ਜ਼ਿਹਨ, ਤੁਹਾਡੇ ਦਿਮਾਗ ਵਿੱਚ ਬੈਠ ਗਈ ਹੈ, ਤਾਂ ਉਹ ਬਹੁਤ ਡਿਸਟਰਬ ਕਰਦੀ ਹੈ, ਬਹੁਤ ਪਰੇਸ਼ਾਨ ਕਰਦੀ ਹੈ ਹਰ ਪੱਖੋਂ ਹੀ।
ਠੀਕ ਹੋ ਜਾਂਦਾ।
ਇਸੇ ਕਰਕੇ ਮਤਲਬ ਆਪਣੀ ਜ਼ਿੰਦਗੀ ਵਿੱਚ ਅਗਰ ਉਹੋ ਜਿਹੇ ਲੋਕ ਹੋਣ ਜਿਹੜੇ ਸਾਡੇ ਕੰਮ ਦੀ ਸ਼ਾਬਾਸ਼ੀ ਦਿੰਦੇ ਨੇ, ਅੱਗੇ ਵਧਣ 'ਚ ਸਪੋਰਟ ਕਰਦੇ ਨੇ, ਸਹਾਇਤਾ ਕਰਦੇ ਨੇ, ਸਾਡੀ ਦਿਮਾਗੀ ਸਿਹਤ ਲਈ ਚੰਗੇ ਨੇ, ਉਹੀ ਬਿਹਤਰ ਹੁੰਦੇ ਨੇ ਤੇ ਉਹੀ ਸਾਨੂੰ Positive ਐਨਰਜੀ ਦੇਣਗੇ ਵੀ।
ਕਈ ਵਾਰੀ ਕੀ ਹੁੰਦਾ ਜਸਬੀਰ, ਹੁਣ ਤੁਸੀਂ ਆਮ ਤੌਰ ਤੇ ਦੇਖਿਆ ਹੋਣਾ ਹੈ ਕਿ ਰਿਸ਼ਤੇਦਾਰਾਂ ਦੀ ਤੁਸੀਂ ਗੱਲ ਕੀਤੀ ਸੀ, ਇੱਥੇ ਸਭ ਤੋਂ ਵੱਧ, ਚਲੋ ਰਿਸ਼ਤੇਦਾਰਾਂ ਨੇ ਤਾਂ ਕਦੇ ਆਉਣਾ ਕਦੇ ਨਹੀਂ ਆਉਣਾ, ਸਭ ਤੋਂ ਵੱਧ ਰੋਲ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਤਾਂ ਹੁੰਦਾ ਸਾਡੇ ਦੋਸਤਾਂ ਦਾ, ਦੂਜਾ ਹੁੰਦਾ ਜਿੱਥੇ ਅਸੀਂ ਕੰਮ ਕਰ ਰਹੇ ਹਾਂ ਉਹ ਕਲੀਗਸ ਦਾ, ਤੀਜਾ ਹੁੰਦਾ ਆ ਜਿਹੜੇ ਆਲੇ ਦੁਆਲੇ ਸਾਡੇ ਗੁਆਂਢੀ ਨੇ, ਉਹ ਸਭ ਤੋਂ ਵੱਧ Negative ਐਨਰਜੀ ਟਰਾਂਸਫਰ ਕਰ ਦਿੰਦੇ ਨੇ।
ਉਹ ਪਤਾ ਕੀ, ਕੰਪੇਅਰ ਜਿਹਨੂੰ ਆਪਾਂ ਕਹਿੰਦੇ ਨੇ, ਤੁਲਨਾ ਕਰਨ ਲੱਗ ਜਾਂਦੇ ਨੇ ਨਾ। ਜਿਵੇਂ ਮੈਂ ਹੁਣੇ ਆਪਾਂ ਕੀ ਗੱਲ ਕੀਤੀ, ਕੁਝ ਲੋਕਾਂ ਦੇ ਮਾਈਂਡ ਸੈੱਟ ਪੈਟਰਨ ਹੀ ਇਦਾਂ ਸਭ ਹੁੰਦੇ ਨੇ ਕਿ ਉਹਨਾਂ ਨੇ ਉਹਦੇ ਵਿੱਚੋਂ ਮਾੜੀ ਚੀਜ਼, Negative ਚੀਜ਼ ਲੱਭਣੀ ਨਹੀਂ ਹੈਗੀ ਤਾਂ ਆਪ ਪਾ ਦੇਣੀ ਆ, ਦੂਸਰੇ ਦੇ ਦਿਮਾਗ 'ਚ ਬਿਠਾਉਣੀ ਆ ਕਿਸੇ ਨਾ ਕਿਸੇ ਤਰੀਕੇ, ਜਿਵੇਂ ਮਰਜ਼ੀ ਹੋਵੇ।
ਜੀ, ਕਹਿਣ ਦਾ ਭਾਵ ਇਹੀ ਹੈ ਕਿ ਗੱਲਾਂ ਨਾ ਸੁਣੋ, ਕਿਉਂਕਿ ਅਸੀਂ ਅਕਸਰ ਕੀ ਕਰਦੇ ਹਾਂ, ਲੋਕ ਕੀ ਕਹਿਣਗੇ। ਕੋਈ ਵੀ ਕੰਮ ਕਰਨਾ ਹੋਵੇ ਅਸੀਂ ਪਹਿਲਾਂ ਇਹੀ ਸੋਚ ਲੈਂਦੇ ਕਿ ਲੋਕ ਕੀ ਕਹਿਣਗੇ, ਚੰਗਾ ਲੱਗੂਗਾ ਉਹਨਾਂ ਨੂੰ ਕਿ ਨਹੀਂ ਲੱਗੂਗਾ। ਯਾਰ ਤੁਹਾਨੂੰ ਉਹਨਾਂ ਨਾਲ ਕੀ, ਤੁਸੀਂ ਆਪਣੇ ਆਪ ਸੋਚੋ, ਆਪਣਾ ਕੰਮ ਕਰਨਾ ਆ ਤੁਸੀਂ, ਤੁਸੀਂ ਉਹਨਾਂ ਤੋਂ ਕੀ ਲੈਣਾ। ਜਦੋਂ ਲੋਕ ਕੀ ਕਹਿਣਗੇ ਵਾਲੀ ਗੱਲ ਸਾਡੇ ਸਾਰਿਆਂ ਦੇ ਵਿੱਚੋਂ ਨਿਕਲ ਗਈ ਨਾ, ਮੈਨੂੰ ਲੱਗਦਾ ਉਦੋਂ ਹੀ ਅਸੀਂ ਅੱਗੇ ਵੱਧ ਸਕਦੇ ਹਾਂ।
ਬਿਲਕੁਲ, ਜਿੱਦਾਂ ਨਾ ਲੋਕਾਂ ਦੇ ਵਿੱਚ ਸਾਡੇ ਸਭ ਤੋਂ ਪਹਿਲਾਂ ਦਿਮਾਗ 'ਚ ਕੀ ਆਉਂਦਾ, ਸ਼ਰੀਕਾ ਭਾਈਚਾਰਾ, ਹਨਾ। ਪਰ ਇਹ ਵੀ ਗੱਲ ਵਾ ਨਾਲ, ਹਾਂ ਗੱਲਾਂ ਹੋਣਗੀਆਂ। ਬਾਕੀ ਉਹਦਾ ਇਹ ਵੀ ਜੇਕਰ ਇਸ ਗੱਲ ਨੂੰ ਵੀ ਅਸੀਂ ਨਾ Positive ਤਰੀਕੇ ਲਈਏ ਨਾ, ਅਗਰ ਸਭ ਤੋਂ ਵੱਧ ਕੋਈ ਨੇੜੇ ਖੜਦਾ ਹੈ ਕਿਸੇ ਦੁੱਖ ਭੀੜ ਦੇ ਵਿੱਚ, ਉਹ ਸ਼ਰੀਕਾ ਹੀ ਹੁੰਦਾ ਹਾਂ, ਸ਼ਰੀਕਾ ਹੀ ਹੁੰਦਾ।
ਆਂਢ ਗੁਆਂਢ ਹੀ ਹੁੰਦਾ।
ਔਰ ਦੂਸਰੀ ਗੱਲ ਇਹ ਵੀ ਹੈ ਨਾਲ, ਜੇਕਰ ਕਿਸੇ ਗੱਲ ਦੀ ਤੁਲਨਾ ਕਰਨੀ ਹੋਵੇ, Negative ਐਨਰਜੀ ਵਾਲੀ ਆਉਣ ਵਾਲੀਆਂ ਗੱਲਾਂ ਹੋਣ, ਤਾਂ ਉਹ ਵੀ ਉਸ ਤਰੀਕੇ ਚੋਂ ਹੀ ਆਉਂਦੀਆਂ ਆ। ਪਰ ਫਿਰ ਵੀ ਅਸੀਂ ਇਸ ਗੱਲ ਨੂੰ ਅਗਰ ਸਕਾਰਾਤਮਕ ਤਰੀਕੇ ਲਈਏ ਨਾ, Positive ਵੀ ਲਈਏ, ਤੇ ਮੈਨੂੰ ਲੱਗਦਾ ਸ਼ਰੀਕਾ ਹੀ ਸਭ ਤੋਂ ਨੇੜੇ ਹੁੰਦਾ ਹੈ। ਪਰ ਫਿਰ ਵੀ ਹਰ ਬੰਦਾ ਆਪਣੀ ਜ਼ਿੰਦਗੀ ਵਿੱਚ ਬਹੁਤ ਸਿਆਣਾ ਹੈ, ਹਰ ਕਿਸੇ ਨੂੰ ਪਤਾ ਹੈ ਕਿੰਨਾ ਕੁ ਮੇਰੇ ਲਈ ਅੱਗੇ ਵਧਣਾ ਠੀਕ ਹੈ, ਕਿੰਨਾ ਕੁ ਪਿੱਛੇ ਹੋਣਾ ਠੀਕ ਹੈ ਨਾ। ਪਰ ਅਗਰ ਸ਼ਰੀਕੇ ਭਾਈਚਾਰੇ ਨੂੰ ਵੀ Positive ਵੇ ਦੇ ਨਾਲ ਹੀ ਲਈਏ ਤੇ ਮੈਨੂੰ ਲੱਗਦਾ Positive ਰਿਜ਼ਲਟ ਆ ਸਕਦੇ ਆ।
ਬਿਲਕੁਲ, ਜੇ ਤੁਸੀਂ ਵੀ ਦੁਖੀ ਹੋ, ਜੇਕਰ ਤੁਸੀਂ ਵੀ Negative ਰਹਿੰਦੇ ਹੋ, ਤਾਂ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਜ਼ਰੂਰ ਦੇਖ ਲੈਣਾ ਚਾਹੀਦਾ ਹੈ ਤੇ Negative ਨਾ ਰਹੋ। Negative ਰਹਿਣ ਨਾਲ ਕੁਝ ਨਹੀਂ ਹੋਣਾ, ਤੁਹਾਡੀ ਜ਼ਿੰਦਗੀ ਦੇ ਵਿੱਚ ਸਿਰਫ ਤੇ ਸਿਰਫ ਸਮੱਸਿਆਵਾਂ ਦਾ ਵਾਧਾ ਹੀ ਹੋਣਾ ਹੈ, ਹੋਰ ਕੁਝ ਨਹੀਂ ਹੋਣਾ। ਤੁਹਾਡੀ ਸਿਹਤ ਵੀ ਖਰਾਬ ਹੋਣੀ ਹੈ, ਤੁਹਾਡੀ ਮੈਂਟਲ ਹੈਲਥ ਜਿਹੜੀ ਹੈ ਉਹ ਸਭ ਤੋਂ ਵੱਧ ਖਰਾਬ ਹੋਣੀ ਹੈ। ਇਸ ਕਰਕੇ ਸਕਾਰਾਤਮਕ ਰਹਿਣਾ ਚਾਹੀਦਾ, ਸਕਾਰਾਤਮਕ ਰਹੋ। ਜਿਹੜੇ ਲੋਕ Negative ਨੇ ਉਹਨਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿਓ, ਉਹਨਾਂ ਦੀਆਂ ਗੱਲਾਂ ਵੱਲ ਧਿਆਨ ਹੀ ਨਾ ਦਿਓ। ਜਿਹੜੀਆਂ ਤਾਂ ਚੰਗੀਆਂ ਗੱਲਾਂ ਨੇ ਉਹਨਾਂ ਵੱਲ ਜ਼ਰੂਰ ਧਿਆਨ ਦਿਓ, ਜਿਹੜੀਆਂ ਮਾੜੀਆਂ ਗੱਲਾਂ ਨੇ ਉਹਨਾਂ ਨੂੰ ਇਗਨੋਰ ਕਰ ਦਿਓ। ਮੈਂ ਤਾਂ ਇਹੀ ਸਿੱਖਿਆ ਹੈ।
ਬਿਲਕੁਲ ਨਾ, ਕਈ ਵਾਰ ਪਤਾ ਕੀ ਹੁੰਦਾ, ਅਸੀਂ ਕੁਝ ਲੋਕਾਂ ਦੀ ਚੰਗਿਆਈ ਨੂੰ ਵੀ ਬਰਦਾਸ਼ਤ ਨਹੀਂ ਕਰ ਸਕਦੇ। ਇਹ ਇਨਸਾਨੀ ਸ਼ਾਇਦ ਫਿਤਰਤ ਕਿਤੇ ਨਾ ਕਿਤੇ ਹੈਗੀ ਹੈ ਨਾ ਵੀ ਉਹ ਅਗਲੇ
ਕੰਪੀਟੀਸ਼ਨ ਜਿਵੇਂ ਜਿਵੇਂ ਵੱਧ ਰਿਹਾ ਹੈ, ਇਹ ਚੀਜ਼ ਵੱਧ ਰਹੀ ਹੈ।
ਬਿਲਕੁਲ, ਉਹ ਕਿਸੇ ਦਾ ਸੋਹਣਾਪਨ ਹੋਵੇ, ਕਿਸੇ ਦੀ ਤਰੱਕੀ ਹੋਵੇ, ਕਿਸੇ ਦੀ ਸਿਆਣਪ ਹੋਵੇ, ਇਨਸਾਨੀ ਬਿਰਤੀ ਇਹ ਹਿਸਾਬ ਦੀ ਹੋ ਗਈ ਹੈ ਕਿ ਉਹ ਅਸੈਪਟ ਨਹੀਂ ਹੁੰਦਾ, ਸਾਡੇ ਕੋਲ ਪ੍ਰਵਾਨ ਨਹੀਂ ਹੁੰਦੀਆਂ। ਇਹ ਇੱਕ ਹੈ ਨਾ ਜੈਲਸੀ ਟਾਈਪ ਬਣ ਜਾਂਦਾ ਹੈ, ਜਿਹਨੂੰ ਅਸੀਂ ਫਰਸਟ੍ਰੇਸ਼ਨ ਵੀ ਕਹਿ ਦਿੰਦੇ ਆ। ਪਰ ਇਹਨੂੰ ਫਿਰ ਅਸੀਂ ਹੌਲੀ ਹੌਲੀ ਕਿਹਦੇ ਵਿੱਚ ਲੈ ਜਾਂਦੇ ਹਾਂ? Negative ਐਨਰਜੀ ਦੇ ਵਿੱਚ। ਫਿਰ ਉਹੀ Negative ਐਨਰਜੀ ਅਸੀਂ ਦੂਸਰਿਆਂ ਵਿੱਚ ਟਰਾਂਸਫਰ ਕਰਾਂਗੇ, ਫਿਰ ਉੱਥੇ ਮਾਹੌਲ ਖਰਾਬ ਹੋਏਗਾ ਤੇ ਫਿਰ ਸਾਰਾ ਕੁਝ ਆਪਣੀ ਥਾਂ ਤੋਂ ਹਿੱਲ ਜਾਂਦਾ ਹੈ।
ਕਈ ਵਾਰ ਅਸੀਂ ਨਾ ਕਿਸੇ ਵੀ ਸ਼ਖਸ ਵਾਸਤੇ ਨਾ ਆਪਣੇ ਦਿਮਾਗ ਦੇ ਵਿੱਚ ਖੁਦ ਹੀ ਪਰਸੈਪਸ਼ਨਸ ਬਣਾਉਂਦੇ ਰਹਿੰਦੇ ਆ। ਅਸੀਂ ਉਹਦੇ ਬਾਰੇ ਸੋਚ ਲੈਂਦੇ ਆ ਉਹ ਮਾੜਾ ਹੋਣਾ, ਉਹ ਚੰਗਾ ਹੋਣਾ ਆ। ਤੁਸੀਂ ਇੱਕ ਵਾਰ ਉਹਦੇ ਨਾਲ ਗੱਲ ਕਰਕੇ ਤਾਂ ਦੇਖੋ ਯਾਰ, ਹਨਾ, ਕੀ ਪਤਾ ਉਹ ਚੰਗਾ ਹੀ ਹੋਵੇ, ਤੁਹਾਡੇ ਬਾਰੇ ਚੰਗਾ ਹੀ ਸੋਚਦਾ ਹੋਵੇ। ਤੁਸੀਂ ਬਸ ਆਪਣੇ ਦਿਮਾਗ ਦੇ ਵਿੱਚ ਪਰਸੈਪਸ਼ਨਸ ਬਣਾਈ ਜਾ ਰਹੇ, ਉਹਨੇ ਮੇਰੇ ਬਾਰੇ ਇਦਾਂ ਕਿਹਾ ਆ। ਤੁਸੀਂ ਇੱਕ ਵਾਰੀ ਗੱਲ ਕਲੀਅਰ ਤਾਂ ਕਰ ਲਓ, ਗੱਲ ਹੋਈ ਕੀ ਹੈ।
ਬਿਲਕੁਲ ਨਾ, ਮੈਨੂੰ ਇੱਕ ਛੋਟੀ ਜੀ ਕਿਸੇ ਦੀ ਸੁਣਾਈ ਹੋਈ ਗੱਲ ਯਾਦ ਆ ਰਹੀ ਇੱਥੇ ਨਾ। ਕਿਸੇ ਪਿੰਡ ਵਿੱਚ ਨਾ ਕੋਈ, ਜਿੱਦਾਂ ਆਪਾਂ ਉਹਨੂੰ ਬਾਬਾ ਜੀ ਕਹਿ ਲੈਂਦੇ ਹੁਣ, ਮਤਲਬ ਨਿਰਾਰ ਪਰਿਵਾਰ ਨਹੀਂ ਹੈਗਾ ਤਾਂ ਉਹ ਮਤਲਬ ਆਪਣੇ ਇੱਕ ਪਰਿਵਾਰ 'ਚ ਇਕੱਲੇ ਹੀ ਰਹਿੰਦੇ ਆ, ਹਨਾ।
ਹੂੰ ਹੂੰ
ਪੂਰੇ ਪਿੰਡ ਵਿੱਚ ਉਹਨਾਂ ਦਾ ਕਿੱਦਾਂ ਦਾ ਹੀ ਹਿਸਾਬ ਕਿਤਾਬ ਕਿ ਉਹ ਬੜੇ Negative ਜਿਹੇ ਲੋਕ ਨੇ, ਮਤਲਬ ਕਿਸੇ ਨਾਲ ਖਾਸ ਤੌਰ ਤੇ ਗੱਲ ਨਹੀਂ ਕਰਦੇ, ਕਿਸੇ ਨਾਲ ਮਿਲਦੇ ਨਹੀਂ, ਹਨਾ।
ਹੂੰ। ਅੱਛਾ ਜੀ।
ਉਹ ਮਤਲਬ ਲੋਕਾਂ ਨੂੰ ਇਦਾਂ ਲੱਗਦਾ ਸੀ, ਹਨਾ।
ਹੂੰ
ਪਰ ਉਹ ਉਸ ਬੰਦੇ ਨੇ ਨਾ ਮਤਲਬ ਮਨੋਂ ਬਹੁਤ ਚੰਗਾ ਸੀ, ਉਹਨੇ ਗੁਰਦੁਆਰਾ ਸਾਹਿਬ ਜਾ ਕੇ ਨਾ ਅਨਾਉਂਸਮੈਂਟ ਕਰਵਾਈ, ਜਦੋਂ ਚਲੋ ਉਹਦਾ ਆਪਣਾ ਕਮਾਈ ਦਾ ਸਾਧਨ ਹੈਗਾ ਸੀ, ਕਿ ਪਿੰਡ ਵਿੱਚ ਜਿਹੜਾ ਬੰਦਾ ਆਪਣਾ ਬਿਜਲੀ ਦਾ ਬਿੱਲ ਨਹੀਂ ਤਾਰ ਸਕਦਾ ਨਾ, ਉਹ ਬਿਜਲੀ ਦਾ ਬਿੱਲ ਮੇਰੇ ਘਰ ਦੇ ਬਾਹਰ ਲੱਗੇ ਬਾਕਸ ਦੇ ਵਿੱਚ ਪਾ ਜਾਇਆ ਕਰੇ ਤੇ ਮੈਂ ਆਪੇ ਹੀ ਤਾਰ ਦਿਆ ਕਰੂੰਗਾ, ਹਨਾ।
ਹੂੰ। ਅੱਛਾ ਜੀ।
ਜਦੋਂ ਇਹ ਗੱਲ ਚਲੋ ਉਹਨੇ ਬਹੁਤ ਟਾਈਮ ਉਹ ਇਦਾਂ ਕਰਦੇ ਵੀ ਰਹੇ, ਕਿਸੇ ਲੋਕਾਂ ਦੇ ਕੋਲ ਇਹ ਗੱਲ ਪਹੁੰਚੀ ਕਿਸੇ ਤਰੀਕੇ, ਹਨਾ, ਤਾਂ ਉਹ ਕਹਿਣ ਇਦਾਂ ਤਾਂ ਹੋ ਹੀ ਨਹੀਂ ਸਕਦਾ, ਇਹ ਇਦਾਂ ਬਿਲਕੁਲ ਵੀ ਨਹੀਂ ਹੋ ਸਕਦਾ ਨਾ। ਮਤਲਬ ਕਿ ਅਸੀਂ Negative ਸ਼ਬਦਾਂ ਦੇ ਨਾਲ, Negative ਸੋਚ ਦੇ ਨਾਲ ਕਿਸੇ ਦੀ ਇਮੇਜ, ਕਿਸੇ ਦੀ ਸ਼ਖਸੀਅਤ ਆਪਣੇ ਦਿਮਾਗ 'ਚ ਇਹੋ ਜਿਹੀ ਬਣਾ ਲੈਂਦੇ ਆ ਜਿਹੜੀ ਕਿ ਹੁੰਦੀ ਨਹੀਂ।
ਹੂੰ। ਜੀ।
ਪਰ ਉਹ ਦੇਖੋ ਅਸਲੀ ਤੌਰ ਤੇ ਉਹ ਬੰਦਾ ਕਿਹੋ ਜਿਹਾ ਸੀ, ਪਰ ਲੋਕਾਂ ਨੇ ਉਹਨਾਂ ਦੀ ਇਮੇਜ ਆਪਣੇ ਮਾਈਂਡ ਵਿੱਚ ਕਿਹੋ ਜਿਹੀ ਬਣਵਾਈ ਹੋਈ ਸੀ।
ਬਿਲਕੁਲ। ਹੂੰ। ਬਿਲਕੁਲ।
ਲੋਕ ਮਾਨਵਤਾ ਦੀ ਸੇਵਾ ਲਈ ਵੀ ਬਹੁਤ ਚੰਗੇ ਕੰਮ ਕਰਦੇ ਨੇ ਔਰ ਲੁਕਵੇਂ ਢੰਗ ਨਾਲ ਕਰਦੇ ਨੇ।
ਜੀ।
ਕਈ ਵਾਰ ਕੁਝ ਲੋਕ ਆਪਣੇ ਆਪ ਨੂੰ ਸਾਬਿਤ ਨਹੀਂ ਕਰਨਾ ਚਾਹੁੰਦੇ ਹੁੰਦੇ, ਲੋਕਾਂ ਨੂੰ ਦਿਖਾਉਣਾ ਨਹੀਂ ਚਾਹੁੰਦੇ ਹੁੰਦੇ, ਪਰ ਹੁੰਦੇ ਬਹੁਤ Positive ਹੈ।
ਦਿਖਾਵਾ ਕਰਦੇ ਨੇ। ਹੂੰ ਹੂੰ।
ਪਰ ਉਹਨਾਂ ਨੂੰ ਮਤਲਬ ਵੀ ਨਹੀਂ ਹੁੰਦਾ ਕਿ ਦੁਨੀਆ ਉਹਨਾਂ ਬਾਰੇ ਕੀ ਸੋਚਦੀ ਹੈ, ਹਨਾ। ਇਹੋ ਜਿਹੇ ਚੰਗਿਆਈ ਵਾਲੇ ਲੋਕ ਵੀ ਦੁਨੀਆ ਵਿੱਚ ਬਹੁਤ ਨੇ।
ਜੀ, ਇਹੀ ਤਾਂ ਚੰਗੀ ਗੱਲ ਹੈ। ਹੂੰ, ਬਿਲਕੁਲ ਜਸਬੀਰ, ਉਹ ਕਿਹਾ ਵੀ ਜਾਂਦਾ ਹੈ ਨਾ ਕਿ ਲਾਈਫ ਦੇ ਵਿੱਚ ਪ੍ਰੋਬਲਮਸ ਆਉਣਾ ਜਿਹੜੀਆਂ ਉਹ ਲਾਜ਼ਮੀ ਆ, ਉਹ ਆਉਣੀਆਂ ਹੀ ਆਉਣੀਆਂ ਲਾਜ਼ਮੀ ਤੌਰ ਤੇ।
ਹੂੰ
ਤੁਹਾਡੇ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਜਿਹੜੀਆਂ ਨੇ ਨਾ ਉਹ ਆਉਂਦੀਆਂ ਹੀ ਰਹਿਣੀਆਂ ਨੇ।
ਹੂੰ ਹੂੰ
ਤੇ ਉਹ ਕਿਹਾ ਵੀ ਜਾਂਦਾ ਹੈ ਕਿ ਪ੍ਰੋਬਲਮਸ ਆਉਣਾ ਨਾ ਜ਼ਿੰਦਗੀ ਦੇ ਵਿੱਚ ਪਾਰਟ ਆਫ ਲਾਈਫ ਹੈ, ਤੇ ਇਹਦੇ ਨਾਲ ਕਿਵੇਂ ਡੀਲ ਕਰਨਾ ਹੈ ਉਹ ਆਰਟ ਆਫ ਲਾਈਫ ਹੈ, ਉਹ ਤੁਹਾਨੂੰ ਆਉਣਾ ਚਾਹੀਦਾ ਆ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਔਰ ਇਹ ਆਰਟਿਸਟ ਸਿਖਾਉਂਦਾ ਆ ਵੀ ਜ਼ਿੰਦਗੀ ਵਿੱਚ ਅੱਗੇ ਵਧਣਾ ਕਿਵੇਂ ਹੈ।
<laughs> ਜੀ, ਜ਼ਿੰਦਗੀ ਜਿਉਣਾ ਮੈਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਉੱਦਾਂ ਤਾਂ ਸਾਰੇ ਹੀ ਸਿੱਖ ਗਏ ਨੇ, ਜਿਵੇਂ ਜਿਵੇਂ ਸਮਾਂ ਬਦਲ ਰਿਹਾ ਹੈ ਉਵੇਂ ਉਵੇਂ ਲੋਕ ਆਪਣਾ ਹੀ ਸੋਚਦੇ ਨੇ, ਦੂਜਿਆਂ ਦਾ ਘੱਟ ਸੋਚਦੇ ਨੇ।
ਹੂੰ ਹੂੰ ਮੈਨੂੰ ਲੱਗਦਾ ਹੁੰਦਾ ਨਾ ਇੱਕ Positive ਰਹਿਣ ਦਾ ਇੱਕ ਇਹ ਵੀ ਤਰੀਕਾ ਹੈ ਕਿ ਬਜ਼ੁਰਗਾਂ ਦੇ ਕੋਲ ਬੈਠੋ, ਹਨਾ।
ਹੂੰ
ਉਹਨਾਂ ਨੇ ਜ਼ਿੰਦਗੀ ਦਾ ਉਹ ਹਿੱਸਾ ਹੰਢਾਇਆ ਹੁੰਦਾ ਜਿਹੜਾ ਅਸੀਂ ਹਜੇ ਹੰਢਾਉਣਾ ਆ।
ਹੂੰ
ਜ਼ਿੰਦਗੀ ਵੈਸੇ ਬਹੁਤ ਛੋਟੀ ਹੈ ਨਾ, ਸਾਰੇ ਤਜਰਬੇ ਅਸੀਂ ਆਪਣੇ ਆਪ ਤੇ ਕਰਕੇ ਸਿੱਖਾਂਗੇ, ਸਾਰੀਆਂ ਗਲਤੀਆਂ ਆਪ ਕਰਕੇ ਅੱਗੇ ਵਧਾਂਗੇ ਤਾਂ ਬਹੁਤ ਟਾਈਮ ਖਰਾਬ ਹੋ ਜਾਊਗਾ।
ਹੂੰ ਹੂੰ। ਬਿਲਕੁਲ।
ਬਜ਼ੁਰਗਾਂ ਦੇ ਕੋਲ ਬੈਠਣਾ ਮੈਨੂੰ ਲੱਗਦਾ ਹੁੰਦਾ ਸਦਾ ਹੀ ਫਾਇਦੇ ਦਾ ਸੌਦਾ, ਕਦੀ ਘਾਟੇ ਦਾ ਸੌਦਾ ਨਹੀਂ।
ਹੂੰ ਹੂੰ।
ਉਹ ਇੱਕ ਚਲਦੀਆਂ ਫਿਰਦੀਆਂ ਲਾਇਬ੍ਰੇਰੀਆਂ ਨੇ, ਬਸ਼ਰਤੇ ਕਿ ਬਜ਼ੁਰਗ ਬਜ਼ੁਰਗ ਹੋਣ, ਉਹਨਾਂ ਕੋਲ ਤਜਰਬੇ ਹੋਣ।
ਜੀ।
ਮੈਂ ਯਕੀਨ ਮੰਨੋ, ਮੈਂ 7 ਸਾਲ ਦੇ ਬਜ਼ੁਰਗ ਵੀ ਦੇਖੇ ਆ ਤੇ 70 ਸਾਲ ਦੇ ਬੱਚੇ ਵੀ ਦੇਖੇ ਆ। ਹੁਣ ਤੁਸੀਂ ਪੁੱਛੋਗੇ ਇਹ ਕਿੱਦਾਂ?
ਜੀ। ਇਹ ਕਿਵੇਂ?
ਜਿੰਨਾ ਲੋਕਾਂ ਨੇ ਸਿਰਫ ਵਾਲ ਚਿੱਟੇ ਹੋਏ ਆ ਨਾ, ਜ਼ਿੰਦਗੀ ਬਸ ਉਹ ਤੁਰੀ ਗਈ ਆਪਣੇ ਆਪ, ਕਿਉਂਕਿ ਸਮਾਂ ਫੜਿਆ ਫੜਿਆ ਨਹੀਂ ਜਾਂਦਾ, ਹਨਾ।
ਸਿੱਖਿਆ ਕੁਝ ਨਹੀਂ। ਹੂੰ
ਉਹਨਾਂ ਦੇ ਕੋਲ ਉਹੋ ਜਿਹਾ ਤਜਰਬਾ ਨਹੀਂ। ਪਰ ਬਹੁਤ ਸਾਰੇ ਲੋਕਾਂ ਦੇ ਉੱਪਰ ਜ਼ਿੰਮੇਵਾਰੀਆਂ ਇਹੋ ਜਿਹੀਆਂ ਹੋ ਜਾਂਦੀਆਂ ਨੇ, ਜਾਂ ਹਾਲਾਤ ਆਪਣੇ ਆਪ ਇਹੋ ਜਿਹੇ ਹੁੰਦੇ, ਜਾਂ ਕੁਦਰਤੀ ਸਮਝ ਹੀ ਕਹਿ ਲਓ ਇਹੋ ਜਿਹੀ ਹੁੰਦੀ ਹੈ ਕਿ ਉਹਨਾਂ ਕੋਲ ਬੜਾ ਵੱਡਾ ਤਜਰਬਾ ਹੁੰਦਾ, ਬੜੀ Positive ਐਨਰਜੀ ਹੁੰਦੀ ਹੈ ਨਾ।
ਹੂੰ ਹੂੰ। ਜੀ।
ਇਹੋ ਜਿਹੇ ਲੋਕ ਵੀ ਹੁੰਦੇ। ਤਾਂ ਹੀ ਮੈਂ ਕਹਿੰਦੀ ਹਾਂ ਕਿ ਬਜ਼ੁਰਗ ਤੇ ਬੁੱਢੇ ਵਿੱਚ ਫਰਕ ਹੁੰਦਾ। ਮੈਂ ਬਜ਼ੁਰਗਾਂ ਕੋਲ ਬੈਠਣ ਦੀ ਗੱਲ ਕਰ ਰਹੀ ਹਾਂ, ਨਾ ਕਿ ਬੁੱਢਿਆਂ ਦੇ ਕੋਲ। ਜਿਨ੍ਹਾਂ ਦੇ ਵਾਲ ਚਿੱਟੇ ਆ ਸਾਰੇ ਬਜ਼ੁਰਗ ਨਹੀਂ ਹੁੰਦੇ, ਜਿਨ੍ਹਾਂ ਦੇ ਵਾਲ ਕਾਲੇ ਉਹ ਸਾਰੇ ਜਵਾਨ ਨਹੀਂ ਹੁੰਦੇ।
ਬਿਲਕੁਲ ਸਹੀ ਕਿਹਾ। ਹੂੰ
ਗੱਲ ਤਜਰਬੇ ਦੀ ਹੈ, ਉਹ ਤਜਰਬਾ ਸਾਨੂੰ ਕਿੰਨੀ ਕੁ ਚੰਗੀ ਸੋਚ ਦਿੰਦਾ, ਕਿੰਨਾ ਕੁ ਅੱਗੇ ਵਧਣ ਲਈ ਪ੍ਰੇਰਦਾ ਆ।
ਹੂੰ। ਬਿਲਕੁਲ, ਤਾਂ ਇਹੀ ਅਪੀਲ ਅਸੀਂ ਵੀ ਕਰਨਾ ਚਾਹੁੰਦੇ ਕਿ ਹਮੇਸ਼ਾ Positive ਰਹੋ। ਅਸੀਂ ਗਾਹੇ ਬਗਾਹੇ ਵੀ ਇਸ ਬਾਬਤ ਗੱਲ ਕਰ ਚੁੱਕੇ ਹਾਂ ਕਿ ਸਕਾਰਾਤਮਕ ਰਹਿਣਾ ਚਾਹੀਦਾ ਹੈ ਤੇ ਸਕਾਰਾਤਮਕ ਤਰੀਕੇ ਦੇ ਨਾਲ ਹੀ ਆਪਣੀ ਸਵੇਰ ਦੀ ਸ਼ੁਰੂਆਤ ਕਰੋ। ਹਾਂ, ਮੈਨੂੰ ਪਤਾ ਹੈ ਕਿ ਕਈ ਵਾਰ ਕੀ ਹੁੰਦਾ ਹੈ ਕਿ ਆਪਣਾ ਦਿਨ ਚੰਗਾ ਨਹੀਂ ਹੁੰਦਾ ਜਾਂ ਆਪਣਾ ਮੂਡ ਆਫ ਹੁੰਦਾ ਹੈ। ਠੀਕ ਹੈ, ਕੋਈ ਗੱਲ ਨਹੀਂ, ਜੇਕਰ ਇੱਕ ਅੱਧਾ ਦਿਨ ਇਦਾਂ ਦਾ ਹੈ ਵੀ ਹੈ ਤਾਂ ਫਿਰ ਕੀ ਹੋਇਆ, ਅਗਲੀ ਸਵੇਰ ਹੋਣੀ ਹੈ ਨਾ।
ਹਾਂ, ਬਿਲਕੁਲ।
ਅਗਲੀ ਸਵੇਰ ਹੋਣੀ ਹੈ।
ਜੀ, ਜ਼ਿੰਦਗੀ ਇੱਕ ਕਿਤਾਬ ਵਾਂਗੂ ਹੈ। ਅਗਰ ਇਹਦਾ ਇੱਕ ਪੇਜ ਕਾਲਾ ਆ ਜਾਂ ਫਟਿਆ ਜਾਂ ਚੰਗਾ ਨਹੀਂ, ਇਹਦਾ ਮਤਲਬ ਇਹ ਤਾਂ ਨਹੀਂ ਪੂਰੀ ਜ਼ਿੰਦਗੀ ਖਰਾਬ ਹੈ। ਹੋ ਸਕਦਾ ਅਗਲਾ ਪੇਜ ਬਹੁਤ ਸੋਹਣਾ, ਚਮਕਦਾਰ, ਸਫੇਦ ਤੇ ਖੁਸ਼ੀਆਂ ਵਾਲਾ ਹੋਵੇ। ਇੱਕ ਪੇਜ ਕਰਕੇ ਸਾਰੀ ਜ਼ਿੰਦਗੀ ਥੋੜੇ ਨਾ ਖਰਾਬ ਕਰ ਲੈਣੀ ਆ। ਇਦਾਂ ਹੀ Negative ਐਨਰਜੀ ਆ। ਅਗਰ ਇੱਕ ਸ਼ਬਦ ਇੱਕ ਸਾਡੀ ਜ਼ਿੰਦਗੀ ਖਰਾਬ ਕਰਦਾ, ਉਹਦੇ ਬਦਲੇ 10 ਸ਼ਬਦ, 10 ਹੋਰ ਸੋਚਾਂ ਆਉਂਦੀਆਂ ਨੇ ਜਿਹੜੀਆਂ ਸਾਡੀ ਜ਼ਿੰਦਗੀ ਨੂੰ ਚੰਗੇ ਰਾਹ ਪਾਉਂਦੀਆਂ, ਰੋਸ਼ਨ ਕਰਦੀਆਂ ਨੇ। ਹਿਨਾ ਜੀ।
ਜੇਕਰ ਹਾਂ, ਮੈਂ ਕੁਝ ਕਹਿਣਾ ਚਾਹੂੰਗੀ ਕਿ ਜੇਕਰ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦੇ ਹੋ ਨਾ ਚੰਗਾ, ਆਪਣੇ ਮਾਪਿਆਂ ਦੇ ਨਾਲ ਜ਼ਰੂਰ ਸਮਾਂ ਬਿਤਾਓ ਅਤੇ ਜੇਕਰ ਤੁਸੀਂ ਕੁਝ ਚੰਗਾ ਕਰਨਾ ਚਾਹੁੰਦੇ ਹੋ ਕਿਸੇ ਦੇ ਲਈ ਜਾਂ ਆਪਣੇ ਲਈ ਜਾਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦੇ ਹੋ ਤਾਂ ਸਮਾਂ ਰਹਿੰਦੇ ਕਰ ਲੈਣਾ ਚਾਹੀਦਾ ਹੈ।
ਜੀ।
ਸਮੇਂ ਨੂੰ ਮੈਨੂੰ ਲੱਗਦਾ ਹੈ ਕਿ ਸਮਾਂ ਇਦਾਂ ਦੌੜਦਾ ਆ ਤੇ ਫਿਰ ਹੱਥ ਨਹੀਂ ਆਉਂਦਾ, ਤੇ ਇਸ ਕਰਕੇ ਕਿਹਾ ਵੀ ਜਾਂਦਾ ਹੈ ਕਿ ਰੋਜ਼ ਸ਼ਾਮ ਨੂੰ ਸਿਰਫ ਸੂਰਜ ਨਹੀਂ ਢਲਦਾ, ਤੁਹਾਡੀ ਜ਼ਿੰਦਗੀ ਦਾ ਇੱਕ ਅਨਮੋਲ ਪਲ ਜਿਹੜਾ ਹੈ ਉਹ ਢਲ ਜਾਂਦਾ ਹੈ। ਇਸ ਕਰਕੇ ਸਮੇਂ ਦੀ ਕਦਰ ਜ਼ਰੂਰ ਕਰਨੀ ਚਾਹੀਦੀ ਹੈ। ਜੀ।
ਮੈਨੂੰ ਲੱਗਦਾ ਕਿ ਜਿਹੜੀਆਂ Negative ਗੱਲਾਂ ਨਾ ਜ਼ਿੰਦਗੀ ਦੇ ਵਿੱਚ ਆ, ਉਹਨਾਂ ਨੂੰ ਇੱਕ ਪੇਜ ਤੇ ਲਿਖ ਕੇ, ਕਹਿੰਦੇ ਹੁੰਦੇ ਨਾ ਬਿਲਕੁਲ ਗੰਦੇ ਗੰਦੇ ਤਰੀਕੇ ਲਿਖੋ, ਉਹਨੂੰ ਰੋਲ ਕਰਕੇ ਨਾ ਡਸਟਬਿਨ 'ਚ ਪਾ ਦਿਓ ਤੇ ਉਹ Negative ਐਨਰਜੀ ਡਸਟਬਿਨ ਵਿੱਚ ਹੀ ਚਲੀ ਜਾਂਦੀ ਹੈ, ਹਨਾ। ਅਸੇ ਸਾਰੇ ਜ਼ਰੂਰੀ ਨਹੀਂ ਹੁੰਦਾ Negative ਲੋਕਾਂ ਨੂੰ, ਇਹੋ ਜਿਹੇ ਲੋਕਾਂ ਨੂੰ ਜ਼ਰੂਰੀ ਸੁਣਨਾ ਆ, ਪਾਸੇ ਵੀ ਤਾਂ ਆਪਾਂ ਹੋ ਹੀ ਸਕਦੇ ਨਾ, ਬੜੇ ਬੜੇ ਹੋਰ ਦਰਵਾਜ਼ੇ ਨੇ ਸਾਡੇ ਕੋਲ ਨਿਕਲਣ ਵਾਸਤੇ ਨਾ। ਇਗਨੋਰ ਵੀ ਜ਼ਿੰਦਗੀ ਵਿੱਚ ਇੱਕ ਸ਼ਬਦ ਸ਼ਾਮਿਲ ਕਰ ਲੈਣਾ ਚਾਹੀਦਾ ਜਿਹੜਾ ਨਹੀਂ ਚੰਗਾ, ਜਾਣ ਦਿਓ ਉਹਨੂੰ। ਹਿਨਾ ਜੀ, ਤੁਸੀਂ ਵੀ Positive ਰਹੋ ਤੇ ਕੋਸ਼ਿਸ਼ ਕਰਾਂਗੇ ਅਸੀਂ ਹਮੇਸ਼ਾ ਇੱਕ ਦੂਸਰੇ ਨੂੰ Positive ਐਨਰਜੀ ਹੀ ਦੇਵਾਂਗੇ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੱਸੀ।
ਦਰਸ਼ਕੋ, ਜ਼ਿੰਦਗੀ ਦੇ ਵਿੱਚ ਹਮੇਸ਼ਾ ਹਰ ਕਿਸੇ ਨੂੰ ਸੁਣਨਾ ਜ਼ਰੂਰੀ ਵੀ ਨਹੀਂ ਹੁੰਦਾ, ਪਰ ਕੁਝ ਲੋਕਾਂ ਨੂੰ ਅਸੀਂ ਆਮ ਤੌਰ ਤੇ ਇਗਨੋਰ ਕਰ ਵੀ ਸਕਦੇ ਹੁੰਦੇ ਆ। ਜਿਹੜੇ ਲੋਕਾਂ ਨੂੰ ਜ਼ਿੰਦਗੀ ਵਿੱਚ ਅਸੀਂ ਕੱਢ ਸਕਦੇ ਆ, ਉਹ ਕੱਢ ਦੇਣਾ ਚਾਹੀਦਾ। ਪਰ ਜਦੋਂ ਇੱਕ ਛੱਤ ਦੇ ਹੇਠਾਂ ਰਹਿਣ ਵਾਲੇ ਜੀਆਂ ਦੇ ਵਿੱਚ ਇਹੋ ਜਿਹੀ ਐਨਰਜੀ ਹੋਵੇ ਜਿਹੜੀ ਇੱਕ ਦੂਸਰੇ ਨੂੰ ਪਰੇਸ਼ਾਨੀ ਦੇਵੇ, ਇਹ ਗੱਲ ਬਹੁਤੀ ਚੰਗੀ ਨਹੀਂ। ਕਿਸੇ ਨੂੰ ਨਹੀਂ, ਅਸੀਂ ਆਪਣੇ ਆਪ ਨੂੰ ਬਦਲੀਏ, Positive ਐਨਰਜੀ, ਸਕਾਰਾਤਮਕ ਸੋਚ ਸਾਡੇ ਵਿੱਚ ਆਪਣੇ ਆਪ ਆਏਗੀ। ਤੇ ਉਮੀਦ ਕਰਦੀ ਹਾਂ ਤੁਸੀਂ ਵੀ ਬਹੁਤ ਚੰਗੀ ਸੋਚ ਦੇ ਨਾਲ, Positive ਐਨਰਜੀ ਦੇ ਨਾਲ ਹਮੇਸ਼ਾ ਆਪਣੇ ਕੰਮਾਂ ਕਾਜਾਂ ਤੇ ਜਾਓਗੇ। ਬਹੁਤ ਬਹੁਤ ਮਿਹਰਬਾਨੀ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.